Sunil Jakhar ਨੇ ਆਪਣੀ ਹੀ ਪਾਰਟੀ ਨੂੰ ਨਸੀਹਤ ਵੀ ਦਿੱਤੀ ਹੈ, BJP ਨੂੰ ਉਹਨਾਂ ਨੇ ਨਸੀਹਤ ਦਿੱਤੀ ਹੈ। BJP ਨੂੰ ਪੰਜਾਬ ਦੇ ਇਮੋਸ਼ਨਲ ਕੋਰ ਨਾਲ ਜੁੜਨ ਦੀ ਲੋੜ ਹੈ, Punjab ਦੀਆਂ ਭਾਵਨਾਵਾਂ ਨੂੰ ਸਮਝਣ ਦੀ ਲੋੜ ਹੈ। ਜੋ ਦਸਤਾਰ ਹੈ ਉਹ ਸਿਰਫ ਟਰਬਨ ਨਹੀਂ ਹੈ। ਤੇ Sunil Jakhar ਬੜੇ ਹੀ ਇੰਟਰਸਟਿੰਗ ਤਰੀਕੇ ਨਾਲ ਇੱਕ ਡੀਪ ਸਟੇਟ ਦੀ ਗੱਲ ਵੀ ਕਰ ਦਿੰਦੇ ਨੇ। ਪਰ ਉੱਥੇ ਦੋਸਤੋ, ਇਸ ਇੰਟਰਵਿਊ ਦੇ ਆਖਰ ਵਿੱਚ ਆਉਂਦਿਆਂ ਆਉਂਦਿਆਂ Sunil Jakhar ਆਪਣੀਆਂ ਤਮਾਮ ਗੱਲਾਂ ਨੂੰ ਕੰਟਰਾਡਿਕਟ ਵੀ ਕਰ ਜਾਂਦੇ ਨੇ। ਸੋ ਇਹ ਮੇਰਾ ਪਰਸਨਲ ਮੰਨਣਾ ਹੈ ਦੋਸਤੋ ਕਿ BJP ਆਪਣੇ ਵੱਲੋਂ ਘੱਟੋ ਘੱਟ ਇੱਕ ਸਟੈਂਡ ਇਹੋ ਜਿਹਾ ਲੈ ਕੇ ਦਿਖਾ ਦੇਵੇ। ਦੋਸਤੋ, Punjab BJP ਪ੍ਰਧਾਨ Sunil Jakhar ਦਾ ਇੱਕ ਬਹੁਤ ਹੀ ਅਹਿਮ ਬਿਆਨ ਸਾਹਮਣੇ ਆਇਆ ਹੈ, ਜੋ ਕਿ ਆਉਣ ਵਾਲੇ ਸਮੇਂ ਵਿੱਚ Punjab ਦੀ ਸਿਆਸਤ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰ ਸਕਦਾ ਹੈ। Sunil Jakhar ਨੇ ਦਰਅਸਲ ਦਾ ਟ੍ਰਿਬਿਊਨ ਅਖਬਾਰ ਨੂੰ ਇੱਕ ਇੰਟਰਵਿਊ ਦਿੱਤਾ ਦੋਸਤੋ, ਤੇ ਉਸ ਇੰਟਰਵਿਊ ਦੌਰਾਨ Sunil Jakhar ਨੇ ਕਿਹਾ ਹੈ ਕਿ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਨੂੰ ਇੱਕ ਵਾਰ ਫਿਰ ਤੋਂ ਗੱਠਜੋੜ ਕਰ ਲੈਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਦੋਵੇਂ ਪਾਰਟੀਆਂ ਨੂੰ ਜੋ ਵੀ ਇਹਨਾਂ ਦੇ ਆਪਸੀ ਸਿਆਸੀ ਮਤਭੇਦ ਨੇ ਉਹਨਾਂ ਨੂੰ ਦੂਰ ਕਰਨਾ ਚਾਹੀਦਾ ਹੈ ਤੇ ਇੱਕ ਵਾਰ ਫਿਰ ਤੋਂ 1996 ਦੀ ਤਰ੍ਹਾਂ ਇਕੱਠੇ ਆਉਣਾ ਚਾਹੀਦਾ ਹੈ, ਕਿਉਂਕਿ ਜੋ ਹਾਲਾਤ 1996 ਵਿੱਚ ਸੀ, ਜਿਸ ਦੌਰ ਵਿੱਚ ਇਹ ਦੋਵੇਂ ਪਾਰਟੀਆਂ ਇਕੱਠੀਆਂ ਆਈਆਂ ਸੀ, ਉਸੇ ਤਰ੍ਹਾਂ ਦੇ ਹਾਲਾਤ ਹੁਣ Punjab ਵਿੱਚ ਪੈਦਾ ਹੋ ਗਏ ਨੇ। ਸੋ ਇਹਨਾਂ ਦੋਨਾਂ ਪਾਰਟੀਆਂ ਨੂੰ ਫਿਰ ਤੋਂ ਇਕੱਠੇ ਆਉਣਾ ਚਾਹੀਦਾ ਹੈ। ਦੋਸਤੋ, ਇਸ ਖਬਰ ਨੂੰ Punjab ਦੇ ਮੇਨਸਟ੍ਰੀਮ ਚੈਨਲਸ ਵੀ ਵਿਖਾ ਰਹੇ ਨੇ, ਪਰ ਇਸ ਖਬਰ ਦੀ ਜੋ ਡਿਟੇਲ ਹੈ ਉਹ ਤੁਹਾਨੂੰ ਜ਼ਿਆਦਾ ਨਹੀਂ ਵਿਖਾਈ ਜਾ ਰਹੀ। Sunil Jakhar ਨੇ ਬਹੁਤ ਹੀ ਅਹਿਮ ਗੱਲਾਂ ਕਹੀਆਂ ਨੇ। Sunil Jakhar ਨੇ ਆਪਣੀ ਹੀ ਪਾਰਟੀ ਨੂੰ ਨਸੀਹਤ ਵੀ ਦਿੱਤੀ ਹੈ, BJP ਨੂੰ ਉਹਨਾਂ ਨੇ ਨਸੀਹਤ ਦਿੱਤੀ ਹੈ ਕਿ ਤੁਹਾਨੂੰ Punjab ਨੂੰ ਸਮਝਣਾ ਪਵੇਗਾ, Punjab ਦੀ ਭਾਵਨਾ ਨੂੰ ਸਮਝਣਾ ਪਵੇਗਾ ਤੇ ਉਸ ਦੇ ਹਿਸਾਬ ਨਾਲ ਆਪਣੀ ਰਾਜਨੀਤੀ ਨੂੰ ਢਾਲਣਾ ਵੀ ਪਵੇਗਾ। ਇਸ ਦੇ ਨਾਲ ਹੀ ਦੋਸਤੋ, Sunil Jakhar ਆਪਣੇ ਇਸ ਇੰਟਰਵਿਊ ਵਿੱਚ Punjab ਬਾਰੇ ਬਹੁਤ ਵਧੀਆ ਗੱਲਾਂ ਵੀ ਕਰ ਰਹੇ ਨੇ, ਪਰ ਅੱਗੇ ਚੱਲ ਕੇ ਆਪਣੀਆਂ ਉਹਨਾਂ ਹੀ ਗੱਲਾਂ ਨੂੰ ਕੰਟਰਾਡਿਕਟ ਕਰਦੇ ਹੋਏ ਵੀ ਨਜ਼ਰ ਆਏ ਨੇ। ਸੋ ਇਸ ਇੰਟਰਵਿਊ ਦੀ ਜੋ ਡਿਟੇਲ ਹੈ ਉਹ ਮੈਂ ਦੋਸਤੋ ਤੁਹਾਡੇ ਸਾਹਮਣੇ ਇੱਥੇ ਰੱਖਣਾ ਚਾਹੂੰਗਾ। ਬਹੁਤ ਹੀ ਅਹਿਮ ਗੱਲਾਂ Sunil Jakhar ਨੇ ਕਹੀਆਂ ਨੇ। ਸੋ ਸਭ ਤੋਂ ਪਹਿਲਾਂ ਦੋਸਤੋ, ਆਹ ਦੇਖ ਲਓ ਤੁਸੀਂ, Sunil Jakhar ਕਹਿੰਦੇ ਨੇ ਕਿ 1996 ਵਿੱਚ ਜੋ ਹਾਲਾਤ ਨੇ ਉਹੀ ਹਾਲਾਤ ਹੁਣ ਨੇ Punjab ਵਿੱਚ, ਸੋ ਅਕਾਲੀ ਦਲ ਤੇ ਭਾਜਪਾ ਨੂੰ ਇੱਕ ਵਾਰ ਫਿਰ ਤੋਂ ਇਕੱਠੇ ਆ ਜਾਣਾ ਚਾਹੀਦਾ ਹੈ। ਪਰ ਨਾਲ ਹੀ ਜਾਖੜ ਸਾਹਿਬ ਇਹ ਵੀ ਕਹਿ ਦਿੰਦੇ ਨੇ ਕਿ ਪਹਿਲਾਂ ਤਾਂ BJP ਨੇ Punjab ਦੇ ਹਿੱਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਗੱਠਜੋੜ ਵਿੱਚ ਇੱਕ ਛੋਟੇ ਭਰਾ ਦੀ ਭੂਮਿਕਾ ਨਿਭਾਈ ਸੀ ਤੇ Punjab ਦੀਆਂ ਵਿਧਾਨ ਸਭਾ ਚੋਣਾਂ ਦੌਰਾਨ BJP ਸਿਰਫ 23 ਸੀਟਾਂ ਤੇ ਚੋਣਾਂ ਲੜਦੀ ਰਹੀ ਹੈ ਤੇ Punjab ਦੇ ਜ਼ਿਆਦਾਤਰ ਸ਼ਹਿਰੀ ਵਰਗ ਨੂੰ ਸੰਬੋਧਿਤ ਕਰਦੀ ਰਹੀ ਹੈ ਤੇ ਅਕਾਲੀ ਦਲ ਬਾਕੀ ਮੈਜੋਰਿਟੀ ਸੀਟਾਂ ਉੱਤੇ ਲੜਦਾ ਰਿਹਾ ਤੇ ਜ਼ਿਆਦਾਤਰ Punjab ਦੀ ਜੋ ਰੂਰਲ ਬੈਲਟ ਹੈ ਉਸ ਨੂੰ ਅਕਾਲੀ ਦਲ ਸੰਬੋਧਨ ਕਰਦਾ ਰਿਹਾ ਹੈ। ਪਰ ਹੁਣ BJP Punjab ਵਿੱਚ ਜ਼ਿਆਦਾ ਵੱਡੀ ਪਾਵਰ ਬਣ ਕੇ ਉੱਭਰੀ ਹੈ। ਉਹਨਾਂ ਨੇ 2022 ਦੇ ਵਿਧਾਨ ਸਭਾ ਇਲੈਕਸ਼ਨਸ ਦੀ ਗੱਲ ਕੀਤੀ, ਜਿੱਥੇ BJP ਨੂੰ 6% ਤੋਂ ਕੁਝ ਜ਼ਿਆਦਾ ਵੋਟਾਂ ਮਿਲੀਆਂ ਸੀ, ਪਰ ਉਸ ਤੋਂ ਬਾਅਦ ਉਹਨਾਂ ਨੇ 2024 ਦੇ ਲੋਕ ਸਭਾ ਇਲੈਕਸ਼ਨਸ ਦੀ ਗੱਲ ਵੀ ਕੀਤੀ ਦੋਸਤੋ, ਜਿੱਥੇ BJP ਨੂੰ 18% ਤੋਂ ਵੱਧ ਵੋਟਾਂ ਮਿਲੀਆਂ ਨੇ ਜਾਂ ਫਿਰ ਵੋਟ ਸ਼ੇਅਰ BJP ਦਾ 18% ਤੋਂ ਵੱਧ ਰਿਹਾ ਹੈ। ਸੋ Sunil Jakhar ਦੋਸਤੋ ਇੱਥੇ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜੇ ਗੱਠਜੋੜ ਹੁੰਦਾ ਹੈ ਤਾਂ BJP ਪਹਿਲਾਂ ਨਾਲੋਂ ਵੱਡੇ ਰੋਲ ਵਿੱਚ ਗੱਠਜੋੜ ਵਿੱਚ ਨਜ਼ਰ ਆਉਣੀ ਚਾਹੀਦੀ ਹੈ।
ਇੱਥੇ ਦੋਸਤੋ, ਤੁਸੀਂ Sunil Jakhar ਦੀ ਬਹੁਤ ਹੀ ਅਹਿਮ ਗੱਲ ਦੇਖ ਸਕਦੇ ਹੋ। Sunil Jakhar ਕਹਿੰਦੇ ਨੇ ਕਿ ਜੋ BJP ਪਾਰਟੀ ਹੈ, BJP ਨੂੰ ਪੰਜਾਬ ਦੇ ਇਮੋਸ਼ਨਲ ਕੋਰ ਨਾਲ ਜੁੜਨ ਦੀ ਲੋੜ ਹੈ, Punjab ਦੀਆਂ ਭਾਵਨਾਵਾਂ ਨੂੰ ਸਮਝਣ ਦੀ ਲੋੜ ਹੈ। ਇਸ ਦੇ ਨਾਲ ਹੀ ਦੋਸਤੋ, ਜਾਖੜ ਸਾਹਿਬ ਕਹਿੰਦੇ ਨੇ ਕਿ ਪੰਜਾਬ ਜੋ ਹੈ ਉਹ ਇੱਕ ਮਹਿਜ਼ ਜੀਓਗ੍ਰਾਫੀਕਲ ਏਰੀਆ ਨਹੀਂ ਹੈ। ਪੰਜਾਬ ਸਿਰਫ ਇੱਕ ਜੀਓਗ੍ਰਾਫੀਕਲ ਏਰੀਆ ਨਹੀਂ ਹੈ, ਬਲਕਿ ਇੱਕ ਹਾਈਲੀ ਸੈਲਫ ਰਿਸਪੈਕਟਿੰਗ ਸੁਸਾਇਟੀ ਹੈ। ਤੇ ਇਸ ਦੇ ਨਾਲ ਹੀ ਉਹ ਟਰਬਨ ਬਾਰੇ ਵੀ ਗੱਲ ਕਰਦੇ ਨੇ, ਦਸਤਾਰ ਬਾਰੇ ਵੀ ਗੱਲ ਕਰਦੇ ਨੇ ਕਿ ਬਈ ਜੋ ਦਸਤਾਰ ਹੈ ਉਹ ਸਿਰਫ ਟਰਬਨ ਨਹੀਂ ਹੈ, ਮਹਿਜ਼ ਇੱਕ ਪਗੜੀ ਨਹੀਂ ਹੈ, ਬਲਕਿ ਉਹਦਾ ਮਤਲਬ ਹੈ ਸਰਦਾਰੀ, ਯਾਨੀ ਕਿ ਸੈਲਫ ਐਸਟੀਮ। ਇਹ ਗੱਲ ਇੱਥੇ ਜਾਖੜ ਸਾਹਿਬ ਕਹਿ ਰਹੇ ਨੇ। ਸੋ ਜਾਖੜ ਸਾਹਿਬ ਦੀਆਂ ਇਹਨਾਂ ਗੱਲਾਂ ਤੋਂ ਇਹ ਵੀ ਪਤਾ ਲੱਗਦਾ ਹੈ ਕਿ BJP ਹਾਲੇ ਤੱਕ ਪੰਜਾਬ ਨੂੰ ਪੂਰੀ ਤਰ੍ਹਾਂ ਸਮਝਣ ਵਿੱਚ ਸ਼ਾਇਦ ਕਾਮਯਾਬ ਨਹੀਂ ਹੋ ਪਾਈ ਹੈ। ਇਸ ਦੇ ਨਾਲ ਹੀ ਦੋਸਤੋ, ਪੰਜਾਬ ਦੇ ਨੇਚਰ ਨੂੰ ਸਮਝਾਉਂਦਿਆਂ ਜਾਖੜ ਸਾਹਿਬ ਅੱਗੇ ਇਹ ਗੱਲ ਵੀ ਕਹਿ ਰਹੇ ਨੇ ਇਸ ਇੰਟਰਵਿਊ ਦੌਰਾਨ ਕਿ ਪੰਜਾਬ ਦਾ ਜੋ ਬਾਗੀ ਨੇਚਰ ਹੈ ਉਹ ਦਰਅਸਲ ਗੁਰੂ ਗੋਬਿੰਦ ਸਿੰਘ ਜੀ ਤੋਂ ਆਇਆ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਦੌਰ ਦੇ ਵਿੱਚ ਜੋ ਦਿੱਲੀ ਦੀ ਸੱਤਾ ਸੀ, ਜੋ ਮੁਗਲ ਸੱਤਾ ਸੀ, ਉਸ ਦੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕੀ ਸੀ, ਉਸ ਦੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਖੜੇ ਹੋਣ ਦਾ ਜੋ ਐਲਾਨ ਕੀਤਾ ਸੀ, ਉਸ ਕਰਕੇ ਪੰਜਾਬ ਦਾ ਇਹ ਬਾਗੀ ਨੇਚਰ ਆਇਆ ਹੈ ਤੇ ਇਸ ਚੀਜ਼ ਨੂੰ BJP ਨੂੰ ਸਮਝਣਾ ਪਵੇਗਾ। ਇਸ ਦੇ ਨਾਲ ਹੀ ਦੋਸਤੋ, ਉਹ ਇਹ ਵੀ ਕਹਿ ਰਹੇ ਨੇ ਕਿ ਹਿਸਟੋਰੀਕਲੀ ਪੰਜਾਬ ਨਾਲ ਜੋ ਵੀ ਗਲਤ ਹੋਇਆ ਹੈ ਉਹਦੇ ਵਿੱਚ BJP ਦਾ ਤਾਂ ਕੋਈ ਵੀ ਰੋਲ ਨਹੀਂ ਰਿਹਾ, ਪਰ BJP ਨੂੰ ਇਸ ਦੇ ਬਾਵਜੂਦ Punjab ਦੀ ਨਾਰਾਜ਼ਗੀ ਦਾ ਸਾਹਮਣਾ ਇਸ ਕਰਕੇ ਕਰਨਾ ਪੈ ਰਿਹਾ ਹੈ ਕਿਉਂਕਿ BJP ਇਸ ਵੇਲੇ ਸੱਤਾ ਵਿੱਚ ਹੈ, ਕੇਂਦਰ ਦੀ ਸੱਤਾ ਦੇ ਵਿੱਚ ਹੈ। ਪਰ ਨਾਲ ਹੀ ਦੋਸਤੋ, ਇੱਥੇ Sunil Jakhar ਬੜੇ ਹੀ ਇੰਟਰਸਟਿੰਗ ਤਰੀਕੇ ਨਾਲ ਇੱਕ ਡੀਪ ਸਟੇਟ ਦੀ ਗੱਲ ਵੀ ਕਰ ਦਿੰਦੇ ਨੇ। ਡੀਪ ਸਟੇਟ ਦੇ ਨਾਲ ਉਹ ਬਿਊਰੋਕਰੇਟਸ ਨੂੰ ਜੋੜ ਦਿੰਦੇ ਨੇ। ਉਹ ਕਹਿੰਦੇ ਨੇ ਕਿ ਕੁਝ ਬਿਊਰੋਕਰੇਟਸ ਇਹੋ ਜਿਹੇ ਨੇ ਜੋ ਪੰਜਾਬ ਨਾਲ ਜੁੜੇ ਹੋਏ ਫੈਸਲਿਆਂ ਨੂੰ ਪ੍ਰਭਾਵਿਤ ਕਰਦੇ ਨੇ, ਕੇਂਦਰ ਸਰਕਾਰ ਦੇ ਜੋ ਪੰਜਾਬ ਨਾਲ ਜੁੜੇ ਹੋਏ ਫੈਸਲੇ ਨੇ ਉਹਨਾਂ ਨੂੰ ਪ੍ਰਭਾਵਿਤ ਕਰਦੇ ਨੇ, ਤੇ ਇਹ ਫੈਸਲੇ ਕੁਝ ਇਹੋ ਜਿਹੇ ਹੋ ਜਾਂਦੇ ਨੇ ਜੋ ਪੰਜਾਬ ਦੇ ਖਿਲਾਫ ਚਲੇ ਜਾਂਦੇ ਨੇ। ਜਿਵੇਂ ਕਿ ਇੱਥੇ ਉਹ BBMB ਦਾ ਜ਼ਿਕਰ ਵੀ ਕਰ ਰਹੇ ਨੇ। ਹਾਲ ਹੀ ਵਿੱਚ ਤੁਹਾਨੂੰ ਪਤਾ ਹੈ ਕਿ BBMB ਦੇ ਉੱਤੇ ਕੰਟਰੋਲ ਕਰਨ ਦੀ ਕੋਸ਼ਿਸ਼ ਸੈਂਟਰ ਵੱਲੋਂ ਕੀਤੀ ਗਈ ਹੈ। Punjab ਵਾਸਤੇ ਜੋ ਰਿਜ਼ਰਵ ਜੋ ਅਹੁਦੇ ਸੀ ਉਹ ਦੂਜੇ ਸਟੇਟਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਥੇ ਜਾਖੜ ਸਾਹਿਬ ਨੇ ਇਹ ਗੱਲ ਕਹੀ ਹੈ। ਇਸ ਤੋਂ ਇਲਾਵਾ ਫਾਰਮੂਲਾ ਹੈ 60-40 ਦਾ ਜੋ ਫਾਰਮੂਲਾ ਹੈ ਕਿ ਯੂਟੀ ਚੰਡੀਗੜ੍ਹ ਦੇ ਜੋ ਐਡਮਿਨਿਸਟ੍ਰੇਸ਼ਨ ਦੇ ਅੰਦਰ 60% ਆਫੀਸਰਸ Punjab ਨਾਲ ਜੁੜੇ ਹੋਏ ਰਹਿਣਗੇ ਤੇ 40% ਆਫੀਸਰਸ ਜੋ ਹੋਣਗੇ ਉਹ ਹਰਿਆਣੇ ਦੇ ਹੋਣਗੇ, ਉਸ ਫਾਰਮੂਲੇ ਨਾਲ ਵੀ ਛੇੜਛਾੜ ਦੀ ਕੋਸ਼ਿਸ਼ ਕੀਤੀ ਗਈ। ਇਸ ਬਾਰੇ ਵੀ ਇੱਥੇ ਗੱਲ ਕੀਤੀ ਹੈ Sunil Jakhar ਨੇ ਤੇ ਉਹਨਾਂ ਨੇ ਕਿਹਾ ਹੈ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਇਸ ਤੋਂ ਇਲਾਵਾ ਦੋਸਤੋ, Sunil Jakhar ਨੇ ਇਸ ਇੰਟਰਵਿਊ ਦੌਰਾਨ BJP ਦੇ ਵਧਦੇ ਹੋਏ ਵੋਟ ਸ਼ੇਅਰ ਦੀ ਗੱਲ ਕੀਤੀ ਹੈ ਪੰਜਾਬ ਵਿੱਚ। ਉਸ ਬਾਰੇ ਮੈਂ ਗੱਲ ਆਲਰੇਡੀ ਕਰ ਹੀ ਚੁੱਕਿਆ। ਤੁਸੀਂ ਸਕਰੀਨ ਨੂੰ ਜ਼ੂਮ ਕਰਕੇ ਵੇਖ ਸਕਦੇ ਹੋ ਦੋਸਤੋ ਕਿ Sunil Jakhar ਨੇ ਕੀ ਕੁਝ ਕਿਹਾ ਇਸ ਬਾਰੇ। ਇਸ ਦੇ ਨਾਲ ਹੀ ਦੋਸਤੋ, Sunil Jakhar ਨੇ 2021 ਦੀ ਉਸ ਘਟਨਾ ਦਾ ਜ਼ਿਕਰ ਵੀ ਕੀਤਾ ਹੈ ਜਦੋਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਸੀਐਮ ਹੁੰਦੇ ਸੀ, ਉਹਨਾਂ ਨੂੰ ਅਸਤੀਫਾ ਦੇਣਾ ਪਿਆ ਸੀਗਾ ਸੀਐਮ ਦੇ ਅਹੁਦੇ ਤੋਂ, ਤੇ ਉਸ ਵੇਲੇ Sunil Jakhar ਕਾਂਗਰਸ ਵਿੱਚ ਹੁੰਦੇ ਸੀ ਤੇ ਗੱਲ ਇਹ ਵੀ ਚੱਲ ਰਹੀ ਸੀ ਕਿ Sunil Jakhar ਨੂੰ ਪੰਜਾਬ ਦਾ ਅਗਲਾ ਸੀਐਮ ਬਣਾਇਆ ਜਾ ਸਕਦਾ ਹੈ, ਪਰ ਕਾਂਗਰਸ ਦੀ ਜੋ ਅੰਦਰੂਨੀ ਰਾਜਨੀਤੀ ਹੈ, ਉਸ ਦੇ ਤਹਿਤ ਇਹ ਗੱਲ ਵੀ ਉੱਭਰ ਕੇ ਸਾਹਮਣੇ ਆਈ ਕਿ ਨਹੀਂ ਜੀ, ਕਿਸੇ ਹਿੰਦੂ ਫੇਸ ਨੂੰ ਨਾ ਬਣਾਇਆ ਜਾਵੇ ਪੰਜਾਬ ਦਾ ਸੀਐਮ, ਕਿਸੇ ਸਿੱਖ ਫੇਸ ਨੂੰ ਹੀ ਬਣਾਇਆ ਜਾਵੇ। ਤੇ ਐਸੇ ਗੱਲ ਤੋਂ ਨਾਰਾਜ਼ ਹੋ ਕੇ Sunil Jakhar ਨੇ ਕਾਂਗਰਸ ਛੱਡ ਦਿੱਤੀ ਸੀ ਤੇ Sunil Jakhar ਕਹਿੰਦੇ ਨੇ ਕਿ ਇਹ ਪੰਜਾਬ ਦਾ ਨੇਚਰ ਨਹੀਂ ਹੈ ਤੇ ਕਾਂਗਰਸ ਦਰਅਸਲ ਪੰਜਾਬ ਦੇ ਅੰਦਰ ਡਿਵੀਜ਼ਿਵ ਪੋਲਿਟਿਕਸ ਕਰ ਰਹੀ ਹੈ ਦੋਸਤੋ। ਜੋ ਵੱਖ-ਵੱਖ ਕਮਿਊਨਿਟੀਜ਼ ਨੇ, ਉਹਨਾਂ ਨੂੰ ਵੰਡਣ ਦਾ ਕੰਮ ਕਾਂਗਰਸ ਕਰ ਰਹੀ ਹੈ ਤੇ ਕਾਂਗਰਸ ਨੂੰ ਪੰਜਾਬ ਲਈ ਖਤਰਨਾਕ ਦੱਸ ਰਹੇ ਨੇ ਆਪਣੇ ਇਸ ਇੰਟਰਵਿਊ ਦੌਰਾਨ Sunil Jakhar. ਇਸ ਦੌਰਾਨ ਦੋਸਤੋ, Sunil Jakhar ਆਪਣੇ ਵੱਲੋਂ ਪੰਜਾਬੀਅਤ ਦੀ ਪਰਿਭਾਸ਼ਾ ਦੱਸਦੇ ਹੋਏ ਵੀ ਨਜ਼ਰ ਆਏ ਨੇ ਕਿ ਪੰਜਾਬੀਅਤ ਦੀ ਡੈਫੀਨੇਸ਼ਨ ਹੈ ਕਿ ਪੰਜਾਬੀਅਤ ਇਕੁਅਲਸ ਟੂ ਸੈਕੂਲਰਿਜ਼ਮ, ਪੰਜਾਬੀਅਤ ਤਾਂ ਸੈਕੂਲਰਿਜ਼ਮ ਹੈ ਦਰਅਸਲ, ਤੇ ਕਾਂਗਰਸ ਪਾਰਟੀ ਪੰਜਾਬ ਦੇ ਇਸ ਸੈਕੂਲਰਿਜ਼ਮ ਨੂੰ ਢਾਹ ਲਾਉਣ ਦਾ ਕੰਮ ਕਰ ਰਹੀ ਸੀ। ਇਹ Sunil Jakhar ਆਪਣੇ ਇਸ ਇੰਟਰਵਿਊ ਦੌਰਾਨ ਕਹਿ ਰਹੇ ਨੇ। ਤੇ ਨਾਲ ਹੀ ਅੱਗੇ ਜਦੋਂ ਚੱਲਦੇ ਹਾਂ ਦੋਸਤੋ, Sunil Jakhar ਇਹ ਵੀ ਕਹਿ ਰਹੇ ਨੇ ਕਿ BJP ਨੂੰ ਸਿੱਖੀ ਦੇ ਮੂਲ ਸਿਧਾਂਤਾਂ ਤੋਂ ਸਿੱਖਣ ਦੀ ਲੋੜ ਹੈ। ਸਿੱਖੀ ਦੇ ਮੂਲ ਸਿਧਾਂਤ ਪ੍ਰਾਈਡ, ਸਰਵਿਸ ਐਂਡ ਇੰਟੈਗ੍ਰਿਟੀ, ਜੋ ਆਤਮ ਸਨਮਾਨ, ਸੇਵਾ, ਇਕਜੁੱਟਤਾ, ਇਹ ਜੋ ਭਾਵਨਾ ਹੈ ਸਿੱਖੀ ਦੀ, ਇਸ ਭਾਵਨਾ ਤੋਂ BJP ਨੂੰ ਸਿੱਖਣ ਦੀ ਲੋੜ ਹੈ, ਖਾਸ ਤੌਰ ਤੇ ਪੰਜਾਬ ਦੀ ਜੋ ਪੋਲਿਟਿਕਸ ਹੈ ਉਸ ਨੂੰ ਧਿਆਨ ਵਿੱਚ ਰੱਖਦੇ ਹੋਏ। ਉਹ ਇਹ ਵੀ ਕਹਿੰਦੇ ਨੇ ਕਿ ਸਾਨੂੰ, ਯਾਨੀ ਕਿ BJP ਨੂੰ ਤੇ ਕੇਂਦਰ ਸਰਕਾਰ ਨੂੰ ਪੰਜਾਬ ਦੇ ਕੰਟਰੀਬਿਊਸ਼ਨ ਨੂੰ ਸਮਝਣਾ ਪਊਗਾ ਤੇ ਇਸ ਨੂੰ ਰਿਕਗਨਾਈਜ਼ ਕਰਨਾ ਪਊਗਾ। ਇੱਥੇ ਦੇਖ ਸਕਦੇ ਹੋ ਤੁਸੀਂ ਦੋਸਤੋ ਕਿ we must recognize Punjab's historical contribution and understand that the state wants respect and recognition, ਕਿ ਪੰਜਾਬ ਜੋ ਸੂਬਾ ਹੈ ਉਹ ਰਿਸਪੈਕਟ ਚਾਹੁੰਦਾ ਹੈ ਤੇ ਰਿਕਗਨੀਸ਼ਨ ਚਾਹੁੰਦਾ ਹੈ। ਪਰ ਉੱਥੇ ਦੋਸਤੋ, ਇਸ ਇੰਟਰਵਿਊ ਦੇ ਆਖਰ ਵਿੱਚ ਆਉਂਦਿਆਂ ਆਉਂਦਿਆਂ Sunil Jakhar ਆਪਣੀਆਂ ਤਮਾਮ ਗੱਲਾਂ ਨੂੰ ਕੰਟਰਾਡਿਕਟ ਵੀ ਕਰ ਜਾਂਦੇ ਨੇ। ਇਸ ਇੰਟਰਵਿਊ ਦੇ ਆਖਰ ਵਿੱਚ Sunil Jakhar ਆਪਣੀ ਪਾਰਟੀ ਬਾਰੇ ਗੱਲ ਕਰਦੇ ਨੇ, ਪ੍ਰਧਾਨ ਮੰਤਰੀ ਮੋਦੀ ਬਾਰੇ ਗੱਲ ਕਰਦੇ ਨੇ। ਉਹ ਕਹਿੰਦੇ ਨੇ ਕਿ BJP ਨੇ ਸਿੱਖਾਂ ਵਾਸਤੇ ਬਹੁਤ ਕੁਝ ਕੀਤਾ ਹੈ ਜਦੋਂ ਤੋਂ Narendra Modi ਪ੍ਰਧਾਨ ਮੰਤਰੀ ਬਣੇ ਨੇ, ਖਾਸ ਤੌਰ ਤੇ ਉਦੋਂ ਤੋਂ ਤਾਂ BJP ਨੇ ਸਿੱਖਾਂ ਵਾਸਤੇ ਬਹੁਤ ਕੁਝ ਕੀਤਾ ਹੈ। ਉਹ ਇੱਥੇ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਗੱਲ ਕਰਦੇ ਨੇ। ਇਸ ਦੇ ਨਾਲ ਹੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਜੋ ਕੇਂਦਰੀ ਪੱਧਰ ਤੇ ਜੋ ਵੀਰ ਬਾਲ ਦਿਵਸ ਮਨਾਇਆ ਜਾਣ ਲੱਗਿਆ, ਉਸ ਦੀ ਗੱਲ ਵੀ ਕਰਦੇ ਨੇ ਕਿ ਬਈ ਵੀਰ ਬਾਲ ਦਿਵਸ ਹੁਣ ਮਨਾਇਆ ਜਾਣ ਲੱਗਿਆ ਪੂਰੇ ਦੇਸ਼ ਭਰ ਦੇ ਵਿੱਚ, ਇਹ BJP ਨੇ ਹੀ ਪਹਿਲ ਕੀਤੀ ਹੈ, ਪ੍ਰਧਾਨ ਮੰਤਰੀ ਮੋਦੀ ਨੇ ਹੀ ਇਸ ਗੱਲ ਦੀ ਪਹਿਲ ਕੀਤੀ ਹੈ। ਸੋ ਦੋਸਤੋ, ਆਪਣੀਆਂ ਹੀ ਗੱਲਾਂ ਨੂੰ ਕੰਟਰਾਡਿਕਟ ਕਰ ਰਹੇ ਨੇ ਇੱਥੇ ਜਾਖੜ ਸਾਹਿਬ। ਇੱਕ ਪਾਸੇ ਜਾਖੜ ਸਾਹਿਬ ਕਹਿ ਰਹੇ ਨੇ ਕਿ ਪੰਜਾਬੀਅਤ is equal to secularism, ਪੰਜਾਬੀਅਤ ਦਾ ਮਤਲਬ ਹੈ ਸੈਕੂਲਰਿਜ਼ਮ, ਤੇ BJP ਨੂੰ ਸਿੱਖੀ ਦੇ ਮੂਲ ਸਿਧਾਂਤਾਂ ਤੋਂ ਸਿੱਖਣ ਦੀ ਲੋੜ ਹੈ, BJP ਨੂੰ ਪੰਜਾਬ ਦੇ ਇਮੋਸ਼ਨਲ ਕੋਰ ਨਾਲ ਜੁੜਨ ਦੀ ਲੋੜ ਹੈ। ਇਹ ਤਮਾਮ ਗੱਲਾਂ ਉਹਨਾਂ ਨੇ ਕਹੀਆਂ ਇਸ ਇੰਟਰਵਿਊ ਦੌਰਾਨ, ਪਰ ਆਖਰ ਵਿੱਚ ਉਹ ਇੱਕ ਤਰੀਕੇ ਨਾਲ ਅਹਿਸਾਨ ਜਤਾ ਦਿੰਦੇ ਨੇ ਕਿ BJP ਨੇ ਸਿੱਖਾਂ ਵਾਸਤੇ ਇਹ ਤਮਾਮ ਚੀਜ਼ਾਂ ਕੀਤੀਆਂ ਨੇ। ਪਰ ਦਰਅਸਲ ਦੋਸਤੋ, ਜੇ ਪੰਜਾਬੀਅਤ is equal to secularism ਹੈ ਤਾਂ ਜਾਖੜ ਸਾਹਿਬ ਨੂੰ ਇਹ ਵੀ ਸਮਝਣਾ ਪਵੇਗਾ, ਹਾਲਾਂਕਿ ਉਹ ਸਮਝਦੇ ਨੇ, ਬਹੁਤ ਸੀਨੀਅਰ ਲੀਡਰ ਨੇ ਉਹ, ਤਾਂ ਜਾਖੜ ਸਾਹਿਬ ਨੂੰ ਇਹ ਵੀ ਸਮਝਣਾ ਪਵੇਗਾ ਤੇ BJP ਨੂੰ ਵੀ ਇਹ ਸਮਝਣਾ ਪਵੇਗਾ ਕਿ ਬਈ ਜੇ ਤੁਸੀਂ ਪੰਜਾਬੀਅਤ ਦੀ ਗੱਲ ਕਰਦੇ ਹੋ ਤਾਂ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਪੰਜਾਬ ਵਾਸਤੇ ਕੁਝ ਕੀਤਾ ਜਾਵੇ।
ਆਜ਼ਾਦੀ ਤੋਂ ਬਾਅਦ ਵੀ ਜੇ ਹਿਸਟੋਰੀਕਲੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਜੋ ਮੁੱਦੇ ਨੇ, ਉਹ ਤਾਂ ਦੋਸਤੋ ਜ਼ਿਆਦਾਤਰ ਧਰਮ ਨਾਲ ਜੁੜੇ ਹੋਏ ਰਹੇ ਨਹੀਂ। ਅਸਲ ਮੁੱਦੇ ਜੋ ਪੰਜਾਬ ਦੇ ਰਹੇ ਨੇ, ਉਹ ਤਾਂ ਪਾਣੀਆਂ ਨਾਲ ਜੁੜੇ ਹੋਏ ਰਹੇ ਨੇ। ਜੋ ਪੰਜਾਬ ਦੀ ਰਾਜਧਾਨੀ ਪੰਜਾਬ ਤੋਂ ਖੋਹੀ ਗਈ, ਉਸ ਨਾਲ ਜੁੜਿਆ ਹੋਇਆ ਮੁੱਦਾ ਬਹੁਤ ਇੰਪੋਰਟੈਂਟ ਰਿਹਾ ਹੈ। SYL ਨਹਿਰ, ਉਸ ਨਾਲ ਜੁੜਿਆ ਮੁੱਦਾ ਬਹੁਤ ਇੰਪੋਰਟੈਂਟ ਰਿਹਾ। ਸੋ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਇਹਨਾਂ ਮੁੱਦਿਆਂ ਨੂੰ ਹੱਲ ਕੀਤਾ ਜਾਵੇ ਔਰ ਮੈਨੂੰ ਨਹੀਂ ਲੱਗਦਾ ਦੋਸਤੋ ਕਿ BJP ਨੇ ਇਹਨਾਂ ਮੁੱਦਿਆਂ ਨੂੰ ਹਲੇ ਤੱਕ ਹੱਲ ਕਰਨ ਦੀ ਕੋਈ ਖਾਸ ਕੋਸ਼ਿਸ਼ ਕੀਤੀ ਹੈ। ਪਿਛਲੇ 11 ਸਾਲਾਂ ਤੋਂ BJP ਕੇਂਦਰ ਵਿੱਚ ਸੱਤਾ 'ਚ ਮੌਜੂਦ ਹੈ, Narendra Modi ਸਾਹਿਬ ਪ੍ਰਧਾਨ ਮੰਤਰੀ ਨੇ, ਪਰ ਇਸ ਦੇ ਬਾਵਜੂਦ ਜੋ ਇਹ ਮੁੱਦੇ ਨੇ, ਖਾਸ ਤੌਰ ਤੇ ਪੰਜਾਬ ਦੀ ਰਾਜਧਾਨੀ ਦੀ ਗੱਲ ਕਰ ਲਓ, ਪੰਜਾਬ ਨੂੰ ਅੱਜ ਤੱਕ ਆਪਦੀ ਰਾਜਧਾਨੀ ਮਿਲੀ ਨਹੀਂ ਤੇ ਇਸ ਤੋਂ ਇਲਾਵਾ ਜੋ ਪੰਜਾਬ ਦੇ ਪਾਣੀਆਂ ਦਾ ਮੁੱਦਾ ਹੈ, ਉਸ ਨੂੰ ਸੁਲਝਾਉਣ ਲਈ ਕੁਝ ਖਾਸ ਨਹੀਂ ਕੀਤਾ ਗਿਆ। ਪੰਜਾਬ ਦੇ ਜੋ ਗੁਆਂਢੀ ਸੂਬੇ ਨੇ, ਖਾਸ ਤੌਰ ਤੇ ਹਰਿਆਣੇ ਦੀ ਗੱਲ ਕਰ ਲਓ, ਰਾਜਸਥਾਨ ਦੀ ਗੱਲ ਕਰ ਲਓ, ਉਹ ਲਗਾਤਾਰ ਪੰਜਾਬ ਉੱਤੇ ਇਸ ਤਰੀਕੇ ਦਾ ਪ੍ਰੈਸ਼ਰ ਪਾਉਂਦੇ ਰਹਿੰਦੇ ਨੇ ਕੇਂਦਰ ਸਰਕਾਰ ਦੀ ਮਦਦ ਦੇ ਨਾਲ ਕਿ ਪੰਜਾਬ ਆਪਣਾ ਪਾਣੀ ਇਹਨਾਂ ਸੂਬਿਆਂ ਨੂੰ ਦੇ ਦੇਵੇ। ਹਾਲਾਂਕਿ ਦੋਸਤੋ, ਪੰਜਾਬ ਦੀਆਂ ਜੋ ਸਰਕਾਰਾਂ ਰਹੀਆਂ ਨੇ, ਸਮੇਂ-ਸਮੇਂ ਤੇ ਉਹ ਕਹਿੰਦੀਆਂ ਰਹੀਆਂ ਨੇ ਕਿ ਪੰਜਾਬ ਦੇ ਕੋਲ ਆਪਦੇ ਵਾਸਤੇ ਹੀ ਹਲੇ ਪਾਣੀ ਪੂਰਾ ਨਹੀਂ, ਜੇ ਪੰਜਾਬ ਦੇ ਕੋਲ ਆਪਦਾ ਪਾਣੀ ਪੂਰਾ ਹੋ ਜਾਵੇਗਾ, ਜੇ ਐਕਸੈਸ ਪਾਣੀ ਹੋਵੇਗਾ ਤਾਂ ਇਹਨਾਂ ਸੂਬਿਆਂ ਨੂੰ ਦੇ ਦਿੱਤਾ ਜਾਵੇਗਾ, ਕੋਈ ਦਿੱਕਤ ਨਹੀਂ ਹੈ। ਪਰ ਇਹ ਜੋ ਮੁੱਦੇ ਨੇ ਲਗਾਤਾਰ ਉੱਠਦੇ ਰਹਿੰਦੇ ਨੇ ਤੇ ਇਹਨਾਂ ਮੁੱਦਿਆਂ ਨੂੰ ਸੁਲਝਾਉਣ ਲਈ BJP ਨੇ ਕੁਝ ਨਹੀਂ ਕੀਤਾ, ਜਦਕਿ BJP ਪੂਰੀ ਪਾਵਰ ਵਿੱਚ ਹੈ ਦੋਸਤੋ। ਪਿਛਲੇ 11 ਸਾਲਾਂ ਤੋਂ ਤਾਂ BJP ਐਬਸੋਲਿਊਟ ਪਾਵਰ ਦੇ ਵਿੱਚ ਹੈ ਤੇ ਜੇ ਕੇਂਦਰ ਦੀ BJP ਸਰਕਾਰ ਚਾਵੇ ਤਾਂ ਘੱਟੋ ਘੱਟ ਜੋ ਪੰਜਾਬ ਦੀ ਰਾਜਧਾਨੀ ਦਾ ਮਸਲਾ ਹੈ, ਉਹ ਤਾਂ ਬਹੁਤ ਹੀ ਆਸਾਨੀ ਨਾਲ ਸੁਲਝਾਇਆ ਜਾ ਸਕਦਾ ਹੈ। ਚੰਡੀਗੜ੍ਹ ਤਾਂ ਬਹੁਤ ਹੀ ਈਜ਼ੀਲੀ ਪੰਜਾਬ ਨੂੰ ਦਿੱਤਾ ਜਾ ਸਕਦਾ ਹੈ। ਮੈਂ ਦੋਸਤੋ ਹਰਿਆਣੇ ਦੇ ਹੀ ਬਹੁਤ ਸਾਰੇ ਲੀਡਰਾਂ ਦੀ ਜ਼ੁਬਾਨੀ ਸੁਣਿਆ, ਬੇਸ਼ੱਕ ਉਹ ਦਬੀ ਜ਼ੁਬਾਨ ਨਾਲ ਇਹ ਗੱਲ ਕਹਿੰਦੇ ਨੇ, ਬਹੁਤ ਵਾਰ ਇਹ ਗੱਲ ਉਹਨਾਂ ਦੇ ਮੂੰਹੋਂ ਇਹ ਗੱਲ ਕਹੀ ਗਈ ਹੈ ਕਿ ਚੰਡੀਗੜ੍ਹ ਪੰਜਾਬ ਨੂੰ ਦੇ ਦਿੱਤਾ ਜਾਣਾ ਚਾਹੀਦਾ ਹੈ ਤੇ ਹਰਿਆਣੇ ਵਾਸਤੇ ਇੱਕ ਨਵੀਂ ਰਾਜਧਾਨੀ ਉਸਾਰ ਦੇਣੀ ਚਾਹੀਦੀ ਹੈ ਜਾਂ ਫਿਰ ਜੋ ਆਲਰੇਡੀ ਐਸਟੈਬਲਿਸ਼ਡ ਸ਼ਹਿਰ ਨੇ, ਉਹਨਾਂ ਵਿੱਚੋਂ ਹਰਿਆਣੇ ਦੀ ਨਵੀਂ ਰਾਜਧਾਨੀ ਬਣਾ ਦੇਣੀ ਚਾਹੀਦੀ ਹੈ, ਚਾਹੇ ਪੰਚਕੂਲਾ ਨੂੰ ਬਣਾ ਦਿਓ, ਹਿਸਾਰ ਨੂੰ ਬਣਾ ਦਿਓ, ਅੰਬਾਲੇ ਨੂੰ ਬਣਾ ਦਿਓ ਜਾਂ ਫਿਰ ਜੀਂਦ ਨੂੰ ਬਣਾ ਦਿਓ ਜਾਂ ਕੁਰੂਕਸ਼ੇਤਰ ਨੂੰ ਬਣਾ ਦਿਓ। ਬਹੁਤ ਸਾਰੇ ਸ਼ਹਿਰ ਨੇ ਆਲਰੇਡੀ ਹਰਿਆਣੇ ਦੇ ਵਿੱਚ, ਗੁੜਗਾਂਵ ਦਾ ਨਾਮ ਵੀ ਕਈ ਵਾਰ ਲਿਆ ਜਾਂਦਾ ਹੈ। ਦਬੀ ਜ਼ਬਾਨ ਦੇ ਵਿੱਚ ਹਰਿਆਣੇ ਦੇ ਬਹੁਤ ਸਾਰੇ ਲੀਡਰ ਇਹ ਗੱਲ ਕਰਦੇ ਨੇ, ਪਰ ਇਸ ਦੇ ਬਾਵਜੂਦ BJP Punjab ਦੀ ਰਾਜਧਾਨੀ ਪੰਜਾਬ ਨੂੰ ਨਹੀਂ ਦੇ ਪਾ ਰਹੀ, ਜਦਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਚੰਡੀਗੜ੍ਹ ਜਦੋਂ ਬਣਾਇਆ ਗਿਆ ਸੀ, ਚੰਡੀਗੜ੍ਹ ਦੀ ਜਦੋਂ ਉਸਾਰੀ ਕੀਤੀ ਗਈ ਸੀ, ਉਹ ਪੰਜਾਬ ਦੀ ਰਾਜਧਾਨੀ ਦੇ ਤੌਰ ਤੇ ਹੀ ਇਸ ਦੀ ਉਸਾਰੀ ਕੀਤੀ ਗਈ ਸੀ। ਸੋ ਇਹ ਮੇਰਾ ਪਰਸਨਲ ਮੰਨਣਾ ਹੈ ਦੋਸਤੋ ਕਿ BJP ਆਪਣੇ ਵੱਲੋਂ ਘੱਟੋ ਘੱਟ ਇੱਕ ਸਟੈਂਡ ਇਹੋ ਜਿਹਾ ਲੈ ਕੇ ਦਿਖਾ ਦੇਵੇ, ਪੰਜਾਬ ਦੀ ਰਾਜਧਾਨੀ ਦੇ ਮਾਮਲੇ ਵਿੱਚ ਇੱਕ ਸਟੈਂਡ ਇਹੋ ਜਿਹਾ ਲੈ ਕੇ ਦਿਖਾ ਦੇਵੇ ਕਿ ਪੰਜਾਬ ਦੀ ਰਾਜਧਾਨੀ ਪੰਜਾਬ ਨੂੰ ਮਿਲ ਜਾਵੇ, ਤਾਂ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਜੋ ਲੋਕ ਨੇ ਉਹ ਧਾਰਮਿਕ ਐਂਗਲ ਨਾਲ ਸੋਚਣਗੇ। ਪੰਜਾਬ ਦੇ ਲੋਕ ਪੰਜਾਬੀਅਤ ਦੇ ਤੌਰ ਤੇ ਹੀ ਸੋਚਣਗੇ। ਤੇ ਜੇ ਇਹੋ ਜਿਹਾ ਕੁਝ BJP ਨੇ ਕਰਤਾ, ਇਹੋ ਜਿਹਾ ਕੋਈ ਹਿਸਟੋਰੀਕਲ ਫੈਸਲਾ BJP ਨੇ ਲੈ ਲਿਆ, ਤਾਂ BJP Punjab ਵਿੱਚ ਬਹੁਤ ਵੱਡੀ ਤਾਕਤ ਦੇ ਤੌਰ ਤੇ ਉੱਭਰ ਸਕਦੀ ਹੈ, ਇਹ ਮੈਨੂੰ ਲੱਗਦਾ ਦੋਸਤੋ। ਧੰਨਵਾਦ।